ਜੀ ਸਰ ਅੱਜ ਦੇ ਮੇਲੇ ਬਾਰੇ ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਬਾਰੇ ਸਭ ਤੋਂ ਪਹਿਲਾਂ ਮੈਂ ਸੰਜੇ ਕਮੇਟੀ ਐਨ ਆਰ ਵੀਰ ਬਾਬਾ ਬਰਾਦਾ ਸਾਹਿਬ ਇਹਨਾਂ ਨੂੰ ਬਧਾਈ ਦੇਣਾ ਚਾਹੁੰਦਾ ਹਾਂ ਬਹੁਤ ਵੱਡਾ ਬਰਾਦਾ ਹੈ ਇਸ ਮੇਲਿਆਂ ਕਰਕੇ ਸਾਡੇ ਕੁਝ ਬੱਚਿਆਂ ਨੂੰ ਮਤਲਬ ਜਿਹੜੇ ਨਸ਼ਿਆਂ ਨਾਲ ਜੁੜਦੇ ਪਏ ਆ ਉਹਨਾਂ ਨੂੰ ਦੂਰ ਰੱਖਿਆ ਜਾ ਸਕਦਾ ਬਸ ਵਾਅਦੇ ਕਰਾਉਣੇ ਚਾਹੀਦੇ ਆ ਵੱਧ ਤੋਂ ਵੱਧ ਗੱਡਾਂ ਕਰਾਉਣੀਆਂ ਚਾਹੀਦੀਆਂ ਹਰ ਕਿਸੇ ਨੂੰ ਪ੍ਰੇਰਿਤ ਕਰਨਾ ਚਾਹੀਦਾ ਵੀ ਨਸ਼ਿਆਂ ਨੂੰ ਜਿਹੜਾ ਸਭ ਕੋ ਇਹਦਾ ਕੋਰ ਵੱਡਾ ਬਣ ਗਿਆ ਨਿਕਲ ਨਸ਼ੇ ਨੂੰ ਕਿਦਾਂ ਮਗਾਉਂਦਾ ਜਿਹਨੂੰ ਇਦਾਂ ਹੀ ਮਗਾਇਆ ਜਾ ਸਕਦਾ ਸ਼ੌਂਕ ਜਾਗਦਾ ਬੱਚਿਆਂ ਦਾ ਦੇਖ ਕੇ ਸ਼ੌਂਕ ਜਾਗਦਾ ਅਸੀਂ ਇਹਨਾਂ ਦੇਖੀਏ ਵੀ ਇਹ ਮੇਲਾ ਵਾ ਮੇਲਾ ਨਹੀਂ ਆ ਇਹ ਇੱਕ ਖੇਡ ਆ ਇਹ ਖੇਡਾ ਤੋਂ ਕੜੇ ਬੱਚੇ ਆ ਦੇਖ ਕੇ ਉਤਸ਼ਾਹਿਤ ਹੁੰਦੇ ਆ ਵੀ ਮੰਮੀ ਇਦਾਂ ਦਾ ਪਹਿਲਵਾਨ ਬਣਾਂਗਾ ਮੰਮੀ ਇਦਾਂ ਨਾ ਖੜਾੜੀ ਪੜਾਂਗਾ ਤੇ ਸਾਡੇ ਪਿੰਡ ਲਗਭਗ 40 ਸਾਲ ਹੋ ਚੁੱਕੇ ਆ ਇਹ ਛੋਟੇ ਛੋਟੇ ਘੇਟਦੇ ਰਹੇ ਆ ਗਲਾਸ 10-10 ਰੁਪਏ ਦਿੰਦੇ ਰਹੇ ਨੇ ਤੇ ਅੱਜ ਲੱਖਾਂ ਚ ਪਹੁੰਚ ਗਿਆ ਕਿ ਬਾਬਾ ਬਲਾਣਾ ਜੀ ਚੱਪਣਾ ਬੱਚੇ ਬਹੁਤ ਬਾਹਰ ਜਾ ਚੁੱਕੇ ਆ ਐਨ ਆਰ ਆਈ ਵੀ ਬਣ ਗਏ ਅੱਡੇ ਬੜੀ ਮਾਇਆ ਭੇਜ ਰਹੇ ਆ ਬੜਾ ਵੱਡਾ ਮੇਲਾ ਕਰਾ ਰਹੇ ਆ ਆਉਣ ਵਾਲੇ ਸਮੇਂ ਚ ਹੋਰ ਵੱਡੇ ਮੇਲੇ ਹੋਣਗੇ ਹੋਰ ਵੱਡਾ ਮੇਲਾ ਹੋਏਗਾ ਕਿ ਇਹਨਾਂ ਦਾ ਬਹੁਤ ਬਹੁਤ ਧੰਨ ਆ ਰਿਹਾ ਐਨ ਆਰ ਆਈ ਨਾਲ ਵੀਰਾਂ ਦਾ ਇਹਨਾਂ ਤੋਂ ਬਿਨਾ ਮੇਲਾ ਛੋਟਾ ਸੀ ਹੁਣ ਮੇਲਾ ਵੱਡਾ ਹੋ ਗਿਆ ਸਰ ਬਹੁਤ ਵੱਡਾ ਇਨਾਮ ਹੈ ਗਾਜ਼ੀ ਕੋਟ ਵਿੱਚੋਂ ਜਿਹੜਾ ਆ ਤੁਸੀਂ ਦੇ ਰਹੇ ਹੋ 1.5 ਲੱਖ ਰੁਪਏ ਦਾ ਨਾਮ ਕਿਤੇ ਥੋੜੀ ਕਿਤੇ ਲੱਗ ਜਾ ਕੇ ਪਿੰਡਾਂ ਚ ਨਹੀਂ ਮਿਲਦਾ ਕੀ ਕਿੱਧਰ ਹੈ ਇਹ ਜਿਹੜਾ ਇਨਾਮ 1.5 ਲੱਖ ਰੁਪਿਆ ਇਸ ਕਰਕੇ ਰੱਖਿਆ ਵੀ ਕਿਹੜੇ ਪਹਿਲਵਾਨ ਘੁਲਦੇ ਹੀ ਉਹ ਦੇਖਣ ਵੀ ਇਹ 1.5 ਲੱਖ ਰੁਪਿਆ ਦਾ ਘੁਲਦੇ ਹੀ ਕਿਉਂ ਨਹੀਂ ਘੁਲ ਸਕਦੇ ਸਾਡੇ ਬੱਚੇ ਵੀ ਦੇਖਣ ਉਹਨਾਂ ਦੀ ਜਿਹੜੀ ਆ ਉਹ ਏਮ ਬਣੇ ਵੀ ਮੈਂ ਕਿਹੜਾ ਨਹੀਂ ਬੰਨਾ ਇਹ ਜਿਹੜੀਆਂ 1.5 ਲੱਖ ਰੁਪਈਆਂ ਦੀਆਂ ਮਾਲੀਆਂ ਦਿੰਦੇ ਆਂ ਹੀ ਇਸ ਲਈ ਦਿੰਦੇ ਆਂ ਵੀ ਇਹਨਾਂ ਦੇ ਛੜੀਆਂ ਦੇਖੋ ਇਹ ਬਿਨਾ ਨਸ਼ੇ ਤੋਂ ਆ ਇਹ ਨਸ਼ਾ ਨਹੀਂ ਕਰਨ ਵਾਲੇ ਜੇ ਅਸੀਂ ਵੀ ਇਹਨਾਂ ਨੂੰ ਇਦਾਂ ਆਪਣੇ ਬੱਚਿਆਂ ਨੂੰ ਪ੍ਰਸਾਧਤ ਕਰਾਂਗੇ ਤਾਂ ਵਾਲ ਸਮੇਂ ਚ ਤੁਹਾਨੂੰ ਨਸ਼ੇ ਨਸ਼ੇ ਤੋਂ ਪੰਜਾਬ ਖਤਮ ਹੁੰਦਾ ਲੱਭੇਗਾ ਨਸ਼ਿਆਂ ਲੋ ਜੰਦਾ ਨਹੀਂ ਲੱਭੇਗਾ ਸਰ ਅੱਜ ਦੇ ਮੇਲੇ ਵਿੱਚ ਬਹੁਤ ਵੱਡਾ ਇਕੱਠ ਕੀ ਕਹਿਣਾ ਚਾਹੋਗੇ ਦੇਖੋ ਜੀ ਇਹ ਇਕੱਠ ਤੇ ਪੰਜਾਬ ਗਾਜੀਪੁਰ ਪਿੰਡ ਜਿਹੜਾ ਘੜਦੁਆਰ 7 12 10 12 ਪਿੰਡਾਂ ਨਾਲ ਘਿਰਿਆ ਹੋਇਆ ਹੈ ਇਹਨਾਂ ਦਾ ਬਹੁਤ ਮਾਨ ਸਨਮਾਨ ਆ ਘੋਤਾਂ ਕਿਸ਼ਾ ਨਗਰ ਗਾਜੀਪੁਰ ਭਦਰ ਸੰਗਤਾਂਆਂ ਨੇ ਦਾਣ ਪੈਸੇ ਵੀ ਦਿੱਤੇ ਇਹਨਾਂ ਨੇ ਤੇ ਇਹ ਇਕੱਠ ਦਾ ਇਹੋ ਹੀ ਆ ਵੀ ਇੱਕ ਵਧੀਆ ਮੇਲਾ ਵਾ ਬਿਨਾ ਪਾਰਟੀ ਤੋਂ ਤੇ ਇਹ ਇਕੱਠ ਦਾ ਪ੍ਰਤੀਕ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇਖਦੇ ਹੋ ਮੇਲੇ ਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਮੇਲਾ ਹੋਏਗਾ ਜੀ ਜੇ ਮੈਨੂੰ ਕੋਈ ਸੱਚਨ ਕਹਿ ਰਿਹਾ ਹੈ ਵੀ ਅਗਲੀ ਵਾਰ ਮੈਂ ਹੀ ਸਪਲੈਂਡਰ ਦੇ ਦੇਵਾਂਗਾ ਮਾਲੀ ਦੇ ਇਕੱਲੇ- ਇਕੱਲੇ ਬੰਦੇ ਦੇ ਇਹਨੂੰ ਚਾਰ ਬੈਠੇ ਨੇ ਬਾਬਾ ਫਲਾਣਾ ਜਾਦੀ ਕਿਰਪਾ ਚਾਹੀਦੀ ਹੈ ਤੇ ਕਿੰਨਾ ਮੇਲਾ ਕਰਾ ਗਿਆ ਇਹ 40 ਕਿਸਾਨ ਦੇ ਗਰੀਬ ਹੋ ਚੁੱਕੇ ਆ ਜੀ 40 ਸਾਲ ਦੇ ਕਰੀਬ ਜਿਆਦਾ ਹੀ ਉਦੋਂ ਹੋ ਚੁੱਕੇ ਆ ਪਰ 40 ਸਾਲ ਤੋਂ ਹੀ ਮੇਲਾ ਲੱਗੇ ਜੀ ਧੰਨਵਾਦ ਠੀਕ ਹੋ ਗਿਆ ਰੈਡੀ ਆ ਜੀ ਤੇ ਗੱਲਾਂ ਜੀ ਸਰ ਮੇਲੇ ਬਾਰੇ ਆਪ ਨੂੰ ਜਾਣਦੇ ਕੈਪਟਨ ਨਰਮਲ ਸਿੰਘ ਪਿੰਡ ਗੱਜਪੁਰ ਇਹ ਜੋ ਸਾਡਾ ਗਾਜੀਪੁਰ ਨਗਰ ਵਿੱਚੇ ਬਾਬਾ ਫਲਾਟੇ ਸ਼ਾਦੀ ਯਾਦ ਦੇ ਵਿੱਚ ਹਰ ਸਾਲ ਸਾਲਾਨਾ ਛਿੰਝ ਮੇਲਾ ਕਰਵਾਇਆ ਜਾਂਦਾ ਅੱਜ ਤੋਂ 40 ਸਾਲ ਪਹਿਲਾਂ ਇਹ ਮੇਲਾ 10 ਰੁਪਏ ਦੇ ਵਿੱਚ ਸ਼ੁਰੂ ਹੋਇਆ ਸੀ ਛੋਟੇ ਛੋਟੇ ਬੱਚਿਆਂ ਨੂੰ ਖੜਾ ਕੇ ਸਾਡੇ ਬਜ਼ੁਰਗ ਜਿਹੜੇ ਵੀਰ ਕੁਸ਼ ਇਸ ਦੁਨੀਆ ਤੋਂ ਚਲੇ ਗਏ ਹਨ ਉਹਨਾਂ ਨੇ ਸ਼ੁਰੂ ਕੀਤਾ ਸੀ ਔਰ ਅੱਜ 2024 ਦੇ ਵਿੱਚ ਇਹੀ ਮੇਲਾ ਲੱਖਾਂ ਦੇ ਵਿੱਚ ਚਲਾ ਗਿਆ ਲੱਖਾਂ ਰੁਪਏ ਅਸੀਂ ਗਾਇਕਾਂ ਨੂੰ ਦਿੰਨੇ ਆਂ ਔਰ ਮਾਲੀ ਦੀ ਕੁਸ਼ਤੀ ਦੇ ਲੱਖਾਂ ਰੁਪਏ ਉਹਨਾਂ ਨੂੰ ਵੀ ਦਿੰਨੇ ਆਂ ਵਧੀਆ ਕਬੱਡੀ ਦੀਆਂ ਟੀਮਾਂ ਜਿਹੜੀਆਂ ਫਾਈਨਲ ਦੇ ਵਿੱਚ ਪਹੁੰਚਦੀਆਂ ਹਨ ਉਹਨਾਂ ਨੂੰ ਵਧੀਆ-ਵਧੀਆ ਇਨਾਮ ਦਿੰਨੇ ਆਂ ਇਸ ਕਰਕੇ ਇਸ ਮੇਲੇ ਦੇ ਵਿੱਚ ਅੱਜ ਦੇ ਦਿਨ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਹੈ ਔਰ ਗਾਜੀਕੋੜ ਦੀ ਸਾਰੀ ਨਗਰ ਦਾ ਬਹੁਤ ਸਹਿਯੋਗ ਹੈ ਮੈਂ ਗਾਜੀਕੋੜ ਦੀ ਛਿੰਝ ਮੇਲੇ ਦੀ ਕਮੇਟੀ ਵੱਲੋਂ 加ਜੀਕੋੜ ਨਗਰਵਾਲੋਂ ਐਨਆਰਆਈ ਵੀਰਾਂ ਵੱਲੋਂ ਇਹ ਛਿੰਝ ਮੇਲੇ ਦੀਆਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਗਲੇ ਸਾਲ ਮੈਂ ਅਪੀਲ ਕਰਦਾ ਹਾਂ ਕਿ ਪੰਜਾਬ ਦੇ ਵਿੱਚੋਂ ਚੋਟੀ ਦੀਆਂ ਟੀਮਾਂ ਚੋਟੀ ਦੇ ਪਹਿਲਵਾਨ ਔਰ ਵਧੀਆ ਇਸਤੋਂ ਵਧੀਆ ਗਾਇਕ ਅਸੀਂ ਇਸ ਮੇਲੇ ਦੇ ਵਿੱਚ ਬੁਲਾਵਾਂਗੇ ਮੈਂ ਦੁਬਾਰਾ ਆਪਣੇ ਵੱਲੋਂ ਜੇਂਟੀ ਕਮੇਟੀ ਵੱਲੋਂ ਨਗਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿੰਨਵਾ ਮੇਲਾ ਕਰਾਇਆ ਗਿਆ ਮਾਲੀ ਦੀ ਕੁਸ਼ਤੀ ਦੇ ਬਾਅਦ ਸਮਾਪਤ ਹੋ ਜਾਏਗਾ ਥੈਂਕ ਯੂ ਵੈਰੀ ਮਚ